ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਲੋਕ ਹੈ ਜੋ ਆਪਾਂ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਵੀ ਇਹ ਸ਼ਲੋਕ ਹੈ ਜਿਹੜਾ ਕਿੰਨੇ ਵਾਰੀ ਆਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਹਾਂਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਰੋਜ਼ਾਨਾ ਹੀ ਆਪਾਂ ਸਿੱਖ ਇਤਿਹਾਸ ਦੇ ਨਾਲ ਜੋ ਜਾਣਕਾਰੀ ਸਾਂਝੀ, ਸਵਾਲ ਤੇ ਜਵਾਬ ਜੋ ਆਪਾਂ ਸੰਗਤਾਂ ਦੇ ਨਾਲ ਸਾਂਝਾ ਕਰਦੇ ਹਾਂ, ਤੇ ਜੋ ਆਪਾਂ ਪਹਿਲਾਂ ਇੱਕ ਸਵਾਲ ਪਾਇਆ ਸੀ ਉਹਦਾ ਜਵਾਬ ਵੀ ਤੁਹਾਨੂੰ ਲਾਸਟ ਦੇ ਵਿੱਚ ਦੇਣਾ। ਤੇ ਪਹਿਲਾਂ ਆਪਾਂ ਜੋ ਇੱਕ ਸਵਾਲ ਹੈ ਤੁਹਾਡੇ ਵਾਸਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਲੋਕ ਹੈ ਜਿਹੜਾ ਇਹ ਕਿੰਨੇ ਵਾਰੀ ਆਇਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਆਪਸਰੀ ਦੇ ਵਿੱਚ ਇਹ ਸ਼ਲੋਕਾਂ ਦਾ ਕੀ ਅੰਤਰ ਹੈ? ਤੁਸੀਂ ਇਹ ਕਮੈਂਟਾਂ ਦੇ ਵਿੱਚ ਜਿਹੜੇ ਵੀਰ ਗੁਰਬਾਣੀ ਪੜ੍ਹਦੇ ਨੇ ਤੇ ਜਿਹੜੇ ਗੁਰਬਾਣੀ ਦੇ ਨਾਲ ਪਿਆਰ ਕਰਦੇ ਨੇ ਜਾਂ ਸਿੱਖਣਾ ਚਾਹੁੰਦੇ ਨੇ ਗੁਰਬਾਣੀ ਬਾਰੇ, ਵੀ ਇਹ ਸ਼ਲੋਕ ਹੈ ਜਿਹੜਾ ਕਿੰਨੇ ਵਾਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਇਆ। ਤੇ ਹੁਣ ਤੁਹਾਡੇ ਨਾਲ ਉਹ ਜੋ ਆਪਾਂ ਇੱਕ ਸਵਾਲ ਪਾਇਆ ਸੀ ਤੁਹਾਨੂੰ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਉਸ ਵੇਲੇ ਗੁਰੂ ਸਾਹਿਬ ਜੀ ਦੇ ਕੋਲ ਜੋ ਚੀਜ਼ਾਂ ਸਨ, ਚੰਦਨ ਦੀ ਚੌਂਕੀ, ਸੀਸ ਤੇ ਲੱਗੀ ਕਲੰਗੀ, ਚੰਦੋਆ, ਪੰਚਕਲਾ ਸ਼ਸਤਰ ਤੇ ਪ੍ਰਸਾਦੀ ਹਾਥੀ। ਆਪਾਂ ਸਵਾਲ ਇਹ ਪਾਇਆ ਸੀ ਵੀ ਪ੍ਰਸਾਦੀ ਹਾਥੀ ਸੀ ਜਿਹੜਾ ਗੁਰੂ ਸਾਹਿਬ ਜੀ ਨੂੰ ਕਿਸ ਨੇ ਭੇਟ ਕੀਤਾ ਸੀ? ਉਹਦਾ ਜਵਾਬ ਹੈ ਜੀ, ਅਸਾਮ ਦਾ ਰਾਜਾ ਸੀ, ਰਾਮ ਰਾਏ ਦਾ ਪੁੱਤਰ ਰਾਜਾ ਰਤਨ ਰਾਏ। ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਿਸ ਵੇਲੇ ਰਾਜੇ ਰਾਮ ਰਾਏ ਕੋਲ ਸਨ, ਉਸ ਸਮੇਂ ਉਸ ਰਾਜੇ ਨੇ ਗੁਰੂ ਸਾਹਿਬ ਜੀ ਨੂੰ ਆਖਿਆ ਸੀ, ਮੇਰੇ ਘਰ ਵਿੱਚ ਔਲਾਦ ਨਹੀਂ ਸੀ। ਇਧਰੋਂ ਗੋਬਿੰਦ ਰਾਏ ਦੇ ਜਨਮ ਦੀ ਖਬਰ ਗਈ ਸੀ ਗੁਰੂ ਸਾਹਿਬ ਜੀ ਕੋਲ, ਤੇ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਰਾਜੇ ਰਾਮ ਰਾਏ ਦੇ ਮੋਹਰ ਲੈ ਕੇ ਇੱਕ ਜੋ ਮੱਥੇ ਦੇ ਉੱਤੇ ਮੋਹਰ ਲਾਈ ਸੀ ਤੇ ਨਾਲ ਬਚਨ ਕੀਤਾ ਸੀ ਗੁਰੂ ਤੇਗ ਬਹਾਦਰ ਜੀ ਨੇ ਵੀ ਲੈ ਰਾਜਨ, ਤੇਰੇ ਘਰ ਵਿੱਚ ਆਉਂਦੇ ਸਾਲ ਨੂੰ ਪੁੱਤਰ ਹੋਵੇਗਾ ਤੇ ਇਹ ਮੋਹਰ ਦਾ ਨਿਸ਼ਾਨ ਹੈ ਜਿਹੜਾ ਇਹ ਮੱਥੇ ਦੇ ਵਿੱਚ ਲੱਗਿਆ ਹੋਵੇਗਾ। ਉਸ ਸਮੇਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਸੱਚਖੰਡ ਚਲੇ ਗਏ ਤੇ ਜਦੋਂ ਉਹ ਬੱਚਾ ਸੀ ਰਤਨ ਰਾਏ, ਰਾਮ ਰਾਏ ਦਾ ਪੁੱਤਰ, ਵੱਡਾ ਹੋਇਆ, ਆਪਣੀ ਮਾਂ ਨੂੰ ਕਹਿਣ ਲੱਗਿਆ ਵੀ ਮੇਰੇ ਸਿਰ ਤੇ ਇਹ ਦਾਗ ਨਿਸ਼ਾਨ ਕਾਹਦਾ ਹੈਗਾ? ਫਿਰ ਸਾਰੀਆਂ ਗੱਲਾਂ ਦੱਸੀਆਂ ਵੀ ਗੁਰੂ ਘਰ ਦੇ ਵਿੱਚੋਂ ਤੇਰਾ ਜਨਮ ਹੋਇਆ। ਫਿਰ ਉਹ ਰਾਜਾ ਸੀ ਜਿਹੜਾ ਰਤਨ ਰਾਏ ਖੁਸ਼ ਹੋ ਕੇ ਵੀ ਉਹ ਚੀਜ਼ਾਂ, ਉਹ ਸੁਗਾਤਾਂ ਲੈ ਕੇ ਜਾਣੀਆਂ ਨੇ ਮੈਂ, ਜਿਹੜੀਆਂ ਕਿਸੇ ਕੋਲ ਨਾ ਹੋਣ, ਬਹੁਤ ਮਹਿੰਗੀਆਂ ਸੀ ਇਹ। ਪ੍ਰਸਾਦੀ ਹਾਥੀ, ਪੰਚਕਲਾ ਸ਼ਸਤਰ ਸੀ ਜਿਹੜਾ, ਇਹ ਰਾਜਾ ਰਤਨ ਰਾਏ ਸੀ ਜਿਹੜਾ ਅਨੰਦਪੁਰ ਸਾਹਿਬ ਜੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਭੇਟ ਕੀਤਾ ਸੀ। ਸੋ ਇਹ ਸਵਾਲ ਦਾ ਜਵਾਬ ਹੈ ਜੀ ਰਾਜਾ ਰਤਨ ਰਾਏ, ਜੋ ਇਹ ਰਾਜਾ ਰਤਨ ਰਾਏ ਨੇ ਇਹ ਚੀਜ਼ਾਂ ਸੀ ਜਿਹੜੀਆਂ ਵਸਤੂਆਂ ਸੀ, ਸੁਗਾਤਾਂ ਸਨ, ਇਹ ਭੇਟ ਕੀਤੀਆਂ ਸੀ। ਸੋ ਸਿੱਖ ਇਤਿਹਾਸ ਦੇ ਜਾਣਕਾਰੀ ਵਾਸਤੇ, ਹੋਰ ਨੌਲੇਜ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਚੰਗੀ ਸਿੱਖਿਆ ਵਾਸਤੇ ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਇਓ। ਸੋ ਧੰਨਵਾਦ ਹੈ ਜੀ ਸਾਰਿਆਂ ਦਾ।